ਜੀ।
ਮਨਜੀਤ ਸਿੰਘ ਢੀਂਡਸਾ ਜੀ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਪ੍ਰਧਾਨ ਲੁਧਿਆਣਾ।
ਬੰਦ ਨੂੰ ਲੈ ਕੇ ਕਿਸ ਤਰ੍ਹਾਂ ਲੱਗਿਆ ਸਮਰਾਲੇ ਵਿੱਚ ਜੀ?
ਬੰਦ ਦਾ ਸਾਨੂੰ ਤਕਰੀਬਨ ਪੂਰਨ ਸਹਿਯੋਗ ਹੀ ਲੱਗ ਰਿਹਾ। ਸਾਰੇ ਕੋਈ ਇੱਕ ਅੱਧੀ ਦੋ ਦੁਕਾਨਾਂ ਖੁੱਲੀਆਂ ਸੀ, ਜਿਵੇਂ ਆਹ ਮਾਲ ਖੁੱਲਾ ਸੀ, ਇਹਨਾਂ ਨੇ ਵੀ ਬੇਨਤੀ ਪ੍ਰਵਾਨ ਕਰ ਲਈ। ਇੱਕ ਸ਼ਰਾਬ ਦਾ ਠੇਕਾ ਖੁੱਲਾ ਸੀ, ਉਹਨਾਂ ਨੇ ਵੀ ਸਾਡੇ ਕਹੇ ਤੇ ਜਦੇ ਬੰਦ ਕਰ ਲਿਆ। ਹੋਰ ਕੋਈ ਹੈ ਅੱਗੇ ਜਾ ਕੇ ਅਸੀਂ ਦੇਖ ਲੈਂਦੇ ਹਾਂ, ਵੈਸੇ ਸਹਿਯੋਗ ਦੇ ਰਹੇ।
ਅੱਜ ਦਾ ਪ੍ਰੋਗਰਾਮ ਕੀ ਹੈ ਤੁਹਾਡਾ ਸਾਰਾ ਦਿਨ ਦਾ?
ਹਾਂਜੀ।
ਅੱਜ ਦਾ ਸਾਰੇ ਦਿਨ ਦਾ ਪ੍ਰੋਗਰਾਮ ਕੀ ਹੈ?
ਅੱਜ ਉੱਥੇ ਟੋਲ ਪਲਾਜ਼ੇ ਤੇ ਵੀ ਸਾਡੇ ਬੰਦੇ ਬੈਠੇ ਨੇ। 12 ਵਜੇ ਤੋਂ ਫਿਰ ਟ੍ਰੈਫਿਕ ਵੀ ਬੰਦ ਹੋਊਗੀ ਉਹਦੇ ਵਿੱਚ। ਹੁਣ ਇਹਦੇ ਕਰਕੇ ਸਕੂਲਾਂ ਦੇ ਪੇਪਰ ਵੀ ਸੀਗੇ, ਕਿਸੇ ਨੇ ਡਾਕਟਰ ਦੇ ਜਾਣਾ, ਮੈਰਿਜ ਨੇ, ਅੱਜ ਵਿਆਹ ਬਹੁਤ ਨੇ, ਉਹਦੇ ਕਰਕੇ ਖੁੱਲ੍ਹ ਦਿੱਤੀ ਸੀ ਆ 12 ਵਜੇ ਤੋਂ 4 ਵਜੇ ਤਾਈਂ। ਜਿਹੜੀ ਟ੍ਰੈਫਿਕ ਆਮ ਹੈ, ਲੋਕ ਆਵਾਜਾਈ ਕਰ ਰਹੇ ਨੇ, ਉਹ ਬੰਦ ਹੋ ਜੂ। ਕਿਸੇ ਨੂੰ ਜ਼ਰੂਰੀ ਕੰਮ ਹੋਊ, ਕੋਈ ਦਵਾਈ ਲੈਣ ਚੱਲਿਆ ਜਾਂ ਕੋਈ ਵਿਆਹ ਚੱਲਿਆ ਜਾਂ ਕੋਈ ਬਿਮਾਰ ਆ, ਉਹਨਾਂ ਨੂੰ ਖੁੱਲ੍ਹ ਦਿੱਤੀ ਜਾਊ।
ਇਹ ਜਿਹੜਾ ਰਿਲਾਇੰਸ ਦਾ ਸ਼ੋਰੂਮ ਖੁੱਲਾ ਸੀ, ਇਹ ਤੁਹਾਡੇ ਕਹੇ ਤੇ ਬੰਦ ਕੀਤਾ ਜਾਂ ਪਹਿਲਾਂ ਖੋਲੀ ਬੈਠੇ ਸੀ?
ਇਹ ਇਹਨਾਂ ਦਾ ਅੱਧਾ ਸ਼ਟਰ ਖੋਲਿਆ ਸੀ, ਖੋਲਿਆ ਹੋਇਆ ਸੀ। ਸਾਡੇ ਕਹੇ ਤੇ ਇਹਨਾਂ ਨੇ ਜਦੇ ਬੰਦ ਕਰ ਲਏ। ਕਹਿੰਦੇ ਅਸੀਂ ਅਟੈਂਡੈਂਸ ਲਾ ਰਹੇ ਹਾਂ, ਉਹਦੇ ਕਰਕੇ ਸਾਨੂੰ ਲਾਉਣਾ ਪੈਣਾ ਸੀ, ਵੀ ਅਸੀਂ ਮਾਲਕਾਂ ਨੂੰ ਦਿਖਾ ਦਿੰਦੇ ਹਾਂ ਵੀ ਅਸੀਂ ਬੰਦ ਕਰਿਆ।
ਜਿਹੜੀਆਂ ਹੁਣ ਦੁਕਾਨਾਂ ਖੁੱਲੀਆਂ ਉਹਨਾਂ ਨੂੰ ਤੁਹਾਡੇ ਵੱਲੋਂ ਬੰਦ ਕਰਾਈਆਂ ਜਾਣਗੀਆਂ ਹੁਣ?
ਹਾਂ ਜੀ, ਉਹ ਬੰਦ ਕਰਾਤੀਆਂ, ਸਾਡੀ ਬੇਨਤੀ ਮੰਨ ਲਈ। ਕੋਈ ਕਿਸੇ ਨਾਲ ਉਹ ਨਹੀਂ ਹੈਗਾ ਸਾਡੇ ਨਾਲ, ਦੁਕਾਨਦਾਰ ਨੇ ਕਿਸੇ ਨੇ ਸਾਡੇ ਨਾਲ ਉਹ ਨਹੀਂ, ਬਦਕਲਾਮੀ ਵਾਲੀ ਗੱਲ ਨਹੀਂ ਕਰੀ, ਉਹ ਸਹਿਮਤੀ ਨਾਲ ਹੀ ਬੰਦ ਕਰ ਲਈ ਇਹਨੇ।
ਠੀਕ।